ਪੰਜਾਬ ਸਰਕਾਰ ਨੇ ਇੱਕ ਨਵਾਂ ਪੰਗਾ ਖੜਾ ਕਰ ਦਿੱਤਾ ਕਿ ਉਹਨਾਂ ਨੇ 65000 ਏਕੜ ਜ਼ਮੀਨ ਕਿਸਾਨਾਂ ਦੀ ਜਿਹਦੇ ਉੱਪਰ ਖੇਤੀ ਕਰਦੇ ਸੀ ਉਹ ਐਕਵਾਇਰ ਕਰਨੀ ਹੈ ਕਰਨੀ ਕਾਦਰ ਲਈ ਰੈਸ਼ੀ ਰੈਸ਼ੀ ਮਕਾਨ ਬਣਾਉਣ ਲਈ ਜਾਂ ਕਮਰਸ਼ੀਅਲ ਯੂਜ਼ ਕਰਨ ਲਈ ਸਰਕਾਰ ਕਿਸਾਨਾਂ ਦੀ ਜ਼ਮੀਨਾਂ ਨੂੰ ਖੋਣ ਲਈ ਤਿਆਰ ਹੈ ਕਬਜ਼ੇ ਕਰਨ ਲਈ ਤਿਆਰ ਹੈ ਗਲਾਸੇ ਇਸ ਤਰ੍ਹਾਂ ਦੀ ਤਹਿਕੀਕ ਹੀ ਤੁਹਾਨੂੰ ਅਸੀਂ ਰੈਸ਼ੀ 플랏 ਦਵਾਂਗੇ ਜੀ ਕਮਰਸ਼ੀਅਲ ਪਲਾਟ ਦਾ ਮੰਗ ਰਹੇ ਨੇ ਕੋਈ ਤੁਹਾਨੂੰ ਕੋਈ ਜਿਹੜਾ ਕਿਸਾਨ ਜ਼ਮੀਨ ਦਾ ਮਾਲਕ ਹੈ ਉਹਨੂੰ ਤੁਸੀਂ ਇਹ ਗੱਲਾਂ ਪਲੋ ਥੋੜਾ ਸੰ ਅਜਿਹੀ ਕਿਹੜੀ ਵਸੂ ਵਸਾਣਾ ਚਾਹੁੰਦੇ ਨੇ ਉਹ ਮਾਨ ਸਰਕਾਰ ਉਸ ਸਰਕਾਰ ਜਗਾ ਤੇ ਕਹਿੰਦੇ ਕਿ 1.5 ਸਾਲਾਂ ਦੇ ਵਿੱਚ ਅਸੀਂ ਪ੍ਰੋਜੈਕਟ ਸ਼ੁਰੂ ਕਰ ਦਾਂਗੇ ਕਿ ਇਸ ਦਾ ਮਤਲਬ ਪ੍ਰਵਾਸੀਆਂ ਨੂੰ ਬੜਾਵਾ ਦੇ ਰਹੇ ਨੇ ਮੈਨੂੰ ਲੱਗਦਾ ਕਿ ਪੰਜਾਬ ਨੂੰ ਮਾਨ ਸਰਕਾਰ ਦਿੱਲੀ ਦਾ ਰੂਪ ਦੇਣਾ ਚਾਹੁੰਦੀ ਹੈ ਇਹ ਇਸ ਦਾ ਮਤਲਬ ਨਾ ਕੱਲ ਉਹ ਅੱਜ ਕਿਸਾਨਾਂ ਦੀ ਵਾਰੀ ਹੈ ਮਿਲਾਂ ਦੇ ਕੱਲ ਆਮ ਲੋਕਾਂ ਦੀ ਵਾਰੀ ਹੋਏਗੀ ਜਦ ਕੀ ਪੰਜਾਬ ਦੇ ਕੋਈ ਪ੍ਰੋਜੈਕਟਾਂ ਦੱਸਦੇ ਆ ਉਹ ਕਹਿੰਦੇ ਕਿ ਸੁਖਵੀਰ ਬਾਦਲ ਦਾ ਹਿੱਸਾ ਹੈ ਦੇ ਵਿੱਚ ਮੈਨੂੰ ਮੈਂ ਉਹਨੇ ਪੁੱਛਣਾ ਚਾਹਨਾ ਕਿ ਇਸ ਪ੍ਰੋਜੈਕਟ ਕੀ ਦਾ ਹਿੱਸਾ ਤੇ ਉਹ ਦਿਨ ਦੂਰ ਨਹੀਂ ਹੋਏਗਾ ਜਦ ਕਿਸਾਨ ਸੜਕਾਂ ਦੇ ਉੱਤੇ ਵੱਡੇ ਪੱਧਰ ਤੇ ਸੰਘਰਸ਼ ਵਿੜਨਗੇ ਤੇ ਆਪਣੀ ਜ਼ਮੀਨਾਂ ਨੂੰ ਬਚਾਉਣ ਲਈ ਉਹ ਕਿਸੇ ਵੀ ਹੱਦ ਤੱਕ ਜਾਣਗੇ ਜੀ ਸਸ਼ੀਕਲ ਇੰਡੋਸ ਟੀਵੀ ਦੇਖ ਰਹੇ ਸਾਰੇ ਦਰਸ਼ਕਾਂ ਦਾ ਸਭ ਤੋਂ ਪਹਿਲਾਂ ਮੇਰੇ ਸੋਨੀਆਂ ਵੱਲੋਂ ਬਹੁਤ ਬਹੁਤ ਸਵਾਗਤ ਦਰਸ਼ਕੋ ਅੱਜ ਅਸੀਂ ਗੱਲ ਕਰਨ ਜਾ ਰਹੇ ਹਾਂ ਪੰਜਾਬ ਦੇ ਮੁੱਦੇ ਨੂੰ ਲੈ ਕੇ ਸਭ ਤੋਂ ਵੱਡਾ ਜਿਹੜਾ ਮੁੱਦਾ ਇਸ ਸਮੇਂ ਪੰਜਾਬ ਦਾ ਬਣਿਆ ਹੋਇਆ ਉਹ ਹੈਗਾ ਲੈਂਡ ਪੂਲਿੰਗ ਪਾਲਿਸੀ ਨੂੰ ਲੈ ਕੇ ਜਿਸ ਦਾ ਚਾਰੇ ਪਾਸੇ ਵਿਰੋਧ ਹੁੰਦਾ ਦਿਖਾਈ ਦੇ ਰਿਹਾ ਇਸ ਮੁੱਦੇ ਨੂੰ ਲੈ ਕੇ ਗੱਲ ਕਰਾਂਗੇ ਮੇਰੇ ਨਾਲ ਸਟੂਡੀਓ ਦੇ ਵਿੱਚ ਮੌਜੂਦ ਨੇ ਪਰਮਿੰਦਰ ਮੁਸਾਫੀ ਜੀ ਪਰਮਿੰਦਰ ਥੋੜਾ ਬਹੁਤ ਸਤਿ ਸ਼੍ਰੀ ਅਕਾਲ ਪਰਮਿੰਦਰ ਜੀ ਜਿਵੇਂ ਕਿ ਲੈਂਡ ਪੂਲਿੰਗ ਪਾਲਿਸੀ ਪੰਜਾਬ ਸਰਕਾਰ ਦੇ ਵੱਲੋਂ ਲਿਆਂਦੀ ਗਈ ਹੈ ਇਸ ਦਾ ਵਿਰੋਧ ਕਿਉਂ ਉੱਠ ਰਿਹਾ ਹੈ ਦੇਖੋ ਸੋਨੀਆ ਕਹਿੰਦੇ ਨੇ ਆਪਾਂ ਪਹਿਲਾਂ ਵੀ ਕਈ ਪ੍ਰੋਗਰਾਮ ਚ ਗੱਲ ਕਰੀ ਆ ਆਪਾਂ ਗੱਲ ਕਰੀਏ ਕਿ ਪੰਜਾਬ ਦਾ ਜਿਹੜਾ ਅਹਿਮ ਮੁੱਦਾ ਹੁੰਦਾ ਉਹ ਤਾਂ ਨਾ ਤੇ ਇਸ ਵੇਲੇ ਕਿਸਾਨੀ ਮੁੱਦਾ ਜੀ ਤੇ ਆ ਹੀ ਦਿਨ ਪੰਜਾਬ ਦੇ ਵਿੱਚ ਕੋਈ ਨਾ ਕੋਈ ਸਿਆਸੀ ਪੁਚਾ ਲਾਂਦੇ ਰਹਿੰਦੇ ਨੇ ਤੇ ਤਕਰੀਬਨ ਵਿਰੋਧ ਦਾ ਸਾਹਮਣਾ ਵੀ ਕਰਨਾ ਪੈਂਦਾ ਲੋਕਾਂ ਨੂੰ ਉਹ ਫਿਲਹਾਲ ਕਿਸਾਨੀ ਤੁਸੀਂ ਗੱਲ ਕਰੀ ਆ ਕਿ ਲੈਂਡ ਕੋਲ ਜਿਹੜੀ ਗੱਲ ਕਰੀ ਨਾ ਐਕਵਾਇਰ ਚ ਮੀਨ ਐਕਵਾਇਰ ਕਰਨ ਦੀ ਗੱਲ ਹੋਇਆ ਮੀਨ ਮੁੱਦਾ ਹੋਇਆ ਕਿ ਉਹਨਾਂ ਨੇ 65000 ਏਕੜ ਜ਼ਮੀਨ ਕਿਸਾਨਾਂ ਦੀ ਜਿੱਦੇ ਉੱਪਰ ਖੇਤੀ ਕਰਦੇ ਸੀ ਉਹ ਐਕੁਆਇਰ ਕਰਨੀ ਆ ਕਰਨੀ ਕਾਦਰ ਲਈ ਰੈਸ਼ ਰੈਸ਼ੀ ਮਕਾਨ ਬਣਾਉਣ ਲਈ ਜਾਂ ਕਮਰਸ਼ੀਅਲ ਯੂਜ਼ ਕਰਨ ਲਈ ਪਰ ਇਹਨੂੰ ਜੇ ਆਪਾਂ ਦੂਜੀ ਪਾਸੇ ਦੇਖੀ ਨਾ ਕਿ ਸਰਕਾਰ ਪੰਜਾਬ ਸਰਕਾਰ ਨੇ ਇੱਕ ਨਵਾਂ ਪੰਗਾ ਖੜਾ ਕਰ ਦਿੱਤਾ ਤੁਸੀਂ ਦੇਖੋ ਆਮ ਆਦਮੀ ਪਾਰਟੀ 92 ਸੀਟਾਂ ਲੈ ਕੇ ਸੱਜਾਈ ਸੀ ਤੇ ਕਈ ਇਹ ਜੇ ਮੋਦੀ ਉਹਨਾਂ ਨੇ ਚੁੱਕੇ ਜੋ ਲੋਕਾਂ ਨਾਲ ਜੁੜੇ ਹੋਏ ਸੀ ਤੇ ਅੱਜ ਉਹੀ ਸਰਕਾਰ ਨੂੰ ਮਾਨ ਸਰਕਾਰ ਨੂੰ ਪਿਛਲੀਆਂ ਜਿਹੜੀਆਂ ਸਰਕਾਰਾਂ ਰਹਿ ਚੁੱਕੇ ਲੀਡਰ ਸੀਗੇ ਉਹਨਾਂ ਵਾਂਗ ਅੱਜ ਸਾਹਮਣਾ ਕਰਨਾ ਪੈ ਰਿਹਾ ਜੀ ਸਭ ਤੋਂ ਵੱਡਾ ਸਾਹਮਣਾ ਕਰਨਾ ਕਿਸਾਨੀ ਮੁੱਦੇ ਦਾ ਬਿਲਕੁਲ ਜੋ ਅੱਜ ਇੰਨਾ ਪਖਿਆ ਹੋਇਆ ਹੈ ਕਿ ਪੰਜਾਬ ਦੇ ਨਾਲ-ਨਾਲ ਦੇਸ਼ਾਂ ਵਿਦੇਸ਼ਾਂ ਵਿੱਚ ਵੀ ਇਸ ਦੀ ਚਰਚਾ ਹੁੰਦੀ ਹੈ ਜੀ ਚਰਚਾ ਹੁਣ ਇਹਨਾਂ ਹੋਣ ਲੱਗ ਗਈ ਕਿ ਸਰਕਾਰ ਕਿਸਾਨਾਂ ਦੀ ਜ਼ਮੀਨਾਂ ਨੂੰ ਖਾਣ ਲਈ ਤਿਆਰ ਹੈ ਜੀ ਕਬਜ਼ੇ ਕਰਨ ਲਈ ਤਿਆਰ ਹੈ ਉਦੇ ਪੱਖ ਦੇ ਵਿੱਚ ਤੁਸੀਂ ਦੇਖੋਗੇ ਪਿਛਲੇ ਮਾਨ ਸਰਕਾਰ ਵੱਲੋਂ ਕਈ ਕਿਸਾਨਾਂ ਨੂੰ ਦਲਾਸੇ ਵੀ ਦਿੱਤੇਗੇ ਦਲਾਸੇ ਇਸ ਤਰ੍ਹਾਂ ਦਿੱਤੇ ਕਿ ਤੁਹਾਨੂੰ ਅਸੀਂ ਰੈਸ਼ੀ ਪਲਾੜ ਦਵਾਂਗੇ ਜੀ ਕਮਰਸ਼ੀਅਲ ਪਲਾੜ ਦਵਾਂਗੇ ਇਹ ਨਹੀਂ ਬਸ ਤੁਸੀਂ ਕੋਈ ਜਿਹੜਾ ਕਿਸਾਨ ਜ਼ਮੀਨ ਦਾ ਮਾਲਕ ਹੈ ਉਹਨੂੰ ਤੁਸੀਂ ਇਹ ਗੱਲਾਂ ਨਾਲ ਪਲੋ ਥੋੜਾ ਸਕਦੇ ਹੋ ਜੀ ਪਰਮਿੰਦਰ ਜੀ ਨੇ ਤੁਹਾਨੂੰ ਇਹ ਕਿਹਾ ਹੈ ਤੇ ਬਿਲਕੁਲ ਸਹੀ ਹੈ ਸਰਕਾਰ ਕਿਵੇਂ ਕਿਸੇ ਨੂੰ ਧੱਕਾ ਕਰ ਸਕਦੀ ਹੈ ਉਹਨਾਂ ਦੀ ਜ਼ਮੀਨ ਤੇ ਉਹਨਾਂ ਨਾਲ ਹੀ ਧੱਕਾ ਕੋਈ ਕਿਸਾਨ ਸ਼ੁਰੂ ਤੋਂ ਹੀ ਇੱਕ ਜਿਹੜੀ ਸਕੀਮ ਇਹਨਾਂ ਨੇ ਕੱਢੀ ਆਮ ਆਦਮੀ ਪਾਰਟੀ ਨੇ ਲੈਂਡ ਦੀ ਐਕਵਾਇਰ ਕਰਦੀ ਸਕੀਮ ਕਿਹਾ ਇਹ ਤੁਸੀਂ ਦੇਖੋ ਸਭ ਤੋਂ ਪਹਿਲੇ ਵੱਡਾ ਸਵਾਲ ਇਹ ਹੈ ਕਿ ਲੋੜ ਕੀ ਸੀ ਅਜੇ ਹੀ ਕਿਹੜੀ ਵਸੂ ਵਸਾਣਾ ਚਾਹੁੰਦੇ ਨੇ ਉਹ ਕੋ ਮਾਨ ਸਰਕਾਰ ਉਸ ਸਰਕਾਰ ਜਗਾ ਤੇ ਜਾਂ ਕਿਸਾਨਾਂ ਦੀ ਜ਼ਮੀਨਾਂ ਤੇ ਕਿ ਜਿਹੜੀ ਕਿਹੜੇ ਸਪੈਸ਼ਲਿਕ ਥੀਮ ਤਿਆਰ ਕੀਤੀ ਜਾ ਰਹੀ ਹੈ ਕਹਿੰਦੇ ਕਿ ਡੇਢ ਸਾਲਾਂ ਦੇ ਵਿੱਚ ਅਸੀਂ ਪ੍ਰੋਜੈਕਟ ਸ਼ੁਰੂ ਕਰ ਦਾਂਗੇ ਕੀ ਇਸ ਦਾ ਮਤਲਬ ਪ੍ਰਵਾਸੀਆਂ ਨੂੰ ਬढ़ावा ਦੇ ਰਹੇ ਨੇ ਬਿਲਕੁਲ ਮਲਕੀ ਇਹ ਪੰਜਾਬ ਦੇ ਵਿੱਚ ਐਸੀ ਕੋਈ ਜ਼ਮੀਨ ਨਹੀਂ ਨਾ ਬੱਚੇ ਜਿੱਥੇ ਕਿਸਾਨ ਕੇਤੀ ਕਰ ਸਕਣ ਕਿਉਂਕਿ ਤੁਸੀਂ ਇਹ ਗੱਲ ਜਿਹੜੇ ਕਿਸਾਨ ਹੈ ਜਿਨ੍ਹਾਂ ਦਾ ਖੇਤੀ ਪੁਰਖ ਨੇ ਖੇਤੀ ਕੰਮ ਪੁਰਖਾ ਕੰਮ ਹੁੰਦਾ ਹੈ ਦਾਦੇ ਪਰਦਾਦੇ ਕਿਸਾਨੀ ਕਰਦੇ ਆ ਰਹੇ ਨੇ ਸਭ ਤੋਂ ਵੱਡਾ ਸਵਾਲ ਹੈ ਕਿ ਉਹ ਕਿਸਾਨ ਕਿੱਥੇ ਜਾਣਗੇ ਉਹ ਕੀ ਕਰਨਗੇ ਮੈਂ ਇਹ ਮੁੱਦੇ ਨੇ ਜੋ ਪੰਜਾਬ ਦੇ ਵਿੱਚ ਪੱਖੇ ਹੋਏ ਨੇ ਜਿਨ੍ਹਾਂ ਦਾ ਮੈਨੂੰ ਲੱਗਦਾ ਨਹੀਂ ਕੋਈ ਆਨਵਰੇ ਸਮੇਂ ਦੇ ਵਿੱਚ ਕੋਈ ਹੱਲ ਨਜ਼ਰ ਦਿਖਾਈ ਦਿੰਦਾ ਹੋਵੇ ਵਿਰੋਧ ਹੋ ਰਿਹਾ ਚਾਰੇ ਪਾਸੇ ਇਹਦਾ ਵਿਰੋਧ ਹੋ ਰਿਹਾ ਜਿਹੜੇ ਕਿਸਾਨ ਨੇ ਟਰੈਕਟਰ ਮਾਰਚ ਲੈ ਕੇ ਇਹਦਾ ਵਿਰੋਧ ਕਰ ਰਹੇ ਨੇਗੇ ਕੀ ਉਹਨਾਂ ਨੂੰ ਲੱਗਦਾ ਹੈ ਕਿ ਉਹਨਾਂ ਦੀ ਜਿਹੜੀ ਜ਼ਮੀਨਾਂ ਖੋਈ ਜਾਏਗੀ ਤੇ ਉਹ ਕਹਿ ਰਹੇ ਕਿ ਉਹਨਾਂ ਦੀ ਰੋਜ਼ੀ ਰੋਟੀ ਤੇ ਸਰਕਾਰ ਲੱਤ ਮਾਰ ਬਿਲਕੁਲ ਸੋਹਣਾ ਤੁਸੀਂ ਦੇਖੋਗੇ 2022 ਜਾਂ 2000 ਦੇ ਵਿੱਚ ਕਹਿੰਦੇ ਨੇ ਕਾਲੇ ਕਾਨੂੰਨਾਂ ਨੂੰ ਲੈ ਕੇ ਇੱਕ ਸੰਘਰਸ਼ ਸ਼ੁਰੂ ਹੋਇਆ ਸੀਗਾ ਜੋ ਬਾਰਡਰਾਂ ਤੇ ਸਾਰਿਆਂ ਨੂੰ ਦਿਖਾਈ ਵੀ ਦਿੱਤਾ ਤੇ ਇਸ ਬਾਰੇ ਸਾਰੇ ਜਾਣਦੇ ਨੇ ਕਿ ਬਾਰਡਰਾਂ ਹਰਿਆਣਾ ਬਾਰਡਰ ਦਿੱਲੀ ਬਾਰਡਰ ਕੀ ਹੋਇਆ ਕੀ ਨਹੀਂ ਹੋਇਆ ਜੀ ਮੈਨੂੰ ਲੱਗਦਾ ਹੁਣ ਇੱਕ ਹੋਰ ਇਹ ਜਿਹਾ ਸੰਘਰਸ਼ ਜਾਰੀ ਜਾਂ ਸ਼ੁਰੂ ਹੋਣ ਲਈ ਤਿਆਰੀ ਪੜ ਚੁੱਕਿਆ ਹਾਂ ਲੋਕ ਸੜਕਾਂ ਦੇ ਆ ਚੁੱਕੇ ਨੇ ਟਰੈਕਟਰ ਮਾਰਚ ਕੱਢੇ ਜਾ ਰਹੇ ਨੇ ਤੇ ਕਈ ਜਥੇਬੰਦੀਆਂ ਜਿਹੜੀਆਂ ਇੱਕ ਦੂਜੇ ਨਾਲ ਉਹ ਪਿਛਲੇ ਕਿਸਾਨੀ ਮੁੱਦਿਆਂ ਨੂੰ ਲੈ ਕੇ ਮਤਭੇਦ ਖੜੇ ਹੋ ਗਏ ਸੀਗੇ ਮੈਨੂੰ ਲੱਗਦਾ ਅੱਜ ਉਹ ਜ਼ਮੀਨ ਬਚਾਓ ਦੇ ਇੱਕ ਨਾਰੇ ਦੇ ਤਹਿਤ ਆ ਕੇ ਇਕੱਠੇ ਹੋ ਕੇ ਪੰਜਾਬ ਸਰਕਾਰ ਨੂੰ ਵਿਵਤਾ ਪਾਉਣ ਲਈ ਤਿਆਰ ਹੋ ਗਏ ਜੀ ਕਿਉਂਕਿ ਉਹਨਾਂ ਦਾ ਖੇਤੀ ਹੈ ਮਾਂ ਹੈ ਉਹ ਜ਼ਮੀਨ ਨੂੰ ਆਪਣੀ ਮਾਂ ਕਹਿੰਦੇ ਨੇ ਕਿ ਅਸੀਂ ਜੇ ਆਪਣੀ ਮਾਂ ਹੀ ਦੇ ਦਿੱਤੀ ਅਸੀਂ ਕਿੱਥੇ ਜਾਵਾਂਗੇ ਜੀ ਕੌਣ ਉੱਥੇ ਖੇਤੀ ਕਰੇਗਾ ਕਿਤੇ ਕੰਮ ਕੀ ਕਰਨਗੇ ਤੁਸੀਂ ਦੇਖੋ ਸੋਨਿਆ ਇੱਕ ਪਿਛਲੀ ਗੱਲ ਚੰਡੀਗੜ੍ਹ ਦੀ ਗੱਲ ਕਰਦੇ ਆ ਚੰਡੀਗੜ੍ਹ ਦੇ ਵਿੱਚ ਕਈ ਪਿੰਡ ਅਜਿਹੇ ਸੀ ਜੋ ਕਿਸਾਨਾਂ ਦੀ ਜ਼ਮੀਨਾਂ ਤੋਂ ਬਣੇ ਹੋਏ ਨੇ ਜੀ ਅੱਜ ਵੀ ਕਈ ਵਾਰ ਜੇ ਕਿਸਾਨ ਜਾਂਦੇ ਨੇ ਨਾ ਉੱਥੇ ਕੇ ਰੋਂਦੇ ਨੇ ਬੈਠ ਕੇ ਗੱਲ ਕਰਦੇ ਨੇ ਮੈਨੂੰ ਲੱਗਦਾ ਹੋਮ ਲੈਂਡ ਜਾਂ ਕੁਝ ਇਹ ਜਿਹੇ ਵੱਡੇ ਵੱਡੇ ਬਿਲਡਿੰਗਾਂ ਖੜੀਆਂ ਕਰ ਚੁੱਕੇ ਨੇ ਜਿਨ੍ਹਾਂ ਦਾ ਕੋਈ ਤਰਸ ਤਰਸ ਦੀ ਮਨ ਲੱਗ ਕੋਈ ਹਰਿਆਈ ਨਹੀਂ ਕੁਛ ਹੋਣਾ ਕਿਸਾਨਾਂ ਦਾ ਮਨ ਲਓ ਇਹੀ ਚੀਜ਼ਾਂ ਨੇ ਸਵਾਲ ਇਹੀ ਹੈ ਕਿ ਲੈਂਡ ਜੇਡ ਪੁਲਿੰਗ ਆ ਉਹਨਾਂ ਦੇ ਵਿੱਚ 62000 ਏਕੜ ਜ਼ਮੀਨ ਐਕਵਾਇਰ ਕਰਨਾ ਤੇ ਉੱਥੇ ਕਿਹੜੇ ਲੋਕ ਲਿਆਣਾ ਕਿਹੜੀ ਵਸੋ ਵਸਾਣਾ ਮੈਨੂੰ ਲੱਗਦਾ ਕਿ ਪੰਜਾਬ ਨੂੰ ਮਾਨ ਸਰਕਾਰ ਦਿੱਲੀ ਦਾ ਰੂਪ ਦੇਣਾ ਚਾਹਦੀ ਹੈ ਦਿੱਲੀ ਤੁਸੀਂ ਜਾ ਕੇ ਦੇਖੋ ਪੋਲੂਸ਼ਨ ਕਿੰਨਾ ਹੈ ਜੀ ਦਿੱਲੀ ਦੇ ਵਿੱਚ ਜਾ ਕੇ ਦੇਖੋ ਲੋਕ ਤੁਸੀਂ ਆਪਣੇ ਘਰੋਂ ਨਿਕਲਣ ਲਈ ਮਤਲਬ 2-3 ਘੰਟੇ ਲੱਗਦੇ ਨੇ ਕਿਤੇ ਪਹੁੰਚਣ ਲਈ ਜੀ ਕੀ ਮਾਨ ਸਰਕਾਰ ਇਹ ਦਿੱਲੀ ਸਗਾ ਦਿੱਲੀ ਦੀ ਤਰਜ਼ ਤੇ ਲੈ ਕੇ ਆਣਾ ਚਾਹ ਰਹੀ ਹੈ ਮਾਨ ਸਰਕਾਰ ਕਹਿ ਰਹੀ ਹੈ ਕਿ ਅਸੀਂ ਜਿਹੜੀ ਲੈਂਡਫਿਲਿੰਗ ਪਾਲਿਸੀ ਹੈ ਉਹ ਤਾਂ ਕਿਸਾਨਾਂ ਦੇ ਹਿੱਤ ਵਿੱਚ ਹੈ ਕਿਸਾਨਾਂ ਦੇ ਹਿੱਤ ਵਿੱਚ ਕਿਵੇਂ ਹੈ ਸਮਝਾਵੇ ਤਾਂ ਸੀ ਨਾ ਕਿਸਾਨਾਂ ਦੇ ਜਦ ਕਿਸਾਨਾਂ ਨੂੰ ਸਮਝਾਈ ਜੇ ਵੀ ਵਿਰੋਧ ਕਿਉਂ ਹੋ ਰਿਹਾ ਫਿਰ ਲੋਕ ਕਿਸਾਨ ਸੜਕਾਂ ਦੇ ਟਰੈਕਟਰ ਲੈ ਕੇ ਕਿਉਂ ਆ ਰਹੇ ਨੇ ਜੇ ਉਹਨਾਂ ਹਿੱਤਾਂ ਦੀ ਗੱਲ ਕਰਦੇ ਹਿੱਤਾਂ ਦੀ ਗੱਲ ਕਰ ਲਓ ਸੁਣੀਏ ਕਿ ਪਹਿਲਾਂ ਸਭ ਤੋਂ ਪਹਿਲਾਂ ਉਹ ਕਹਿੰਦੇ ਤੁਸੀਂ ਸਾਨੂੰ ਜ਼ਮੀਨ ਦਿਓ ਤੁਹਾਨੂੰ ਸਾਲਾਨਾ ਇਹ ਦਵਾਂਗੇ ਮਤਲਬ ਠੀਕ ਹੈ ਨਹੀਂ ਕਰੇ ਚਾਹ ਦੇ ਉਸ ਤੋਂ ਪਹਿਲਾਂ ਮਾਂ ਸਰਕਾਰ ਦਾ ਇੱਕ ਇਹ ਬਿਆਨ ਵੀ ਆਇਆ ਸੀਗਾ ਜਿਹੜਾ ਕਿਸਾਨ ਜ਼ਮੀਨ ਦੇਣਾ ਚਾਹਦਾ ਹੈ ਉਹ ਦੇਵੇ ਜਿਹੜਾ ਨਹੀਂ ਦੇਣਾ ਚਾਹਦਾ ਉਹ ਨਾ ਦੇਵੇ ਬਿਲਕੁਲ ਪਰ ਮੈਨੂੰ ਇਹ ਗੱਲ ਦੱਸੋ ਪਿੱਛੇ ਇੱਕ ਨੋਟੀਫਿਕੇਸ਼ਨ ਦੇਖਿਆ ਜੀ ਵਿਰੋਧੀ ਇਹ ਪਾਰਟੀ ਉਹਨ ਲੋਕ ਇੱਕ ਤੰਜ ਵੀ ਕਰਸੇ ਗਏ ਨੇ ਕਹਿੰਦੇ ਕਿ ਤਹਿਸੀਲਦਾਰਾਂ ਨੂੰ ਐਸਡੀਐਮ ਹੋਰਾਂ ਨੂੰ ਆਰਡਰ ਕਰ ਦਿੱਤੇ ਗਏ ਨੇ ਕਿ ਇਹ ਜ਼ਮੀਨ ਨਾ ਕਿਸਾਨ ਵੇਚ ਸਕਦੇ ਨੇ ਨਾ ਇਹਨੂੰ ਕੁਝ ਕਰ ਸਕਦਾ ਨਾ ਕਿ ਮਲੇ ਇੱਕ ਨੋਟੀਫਿਕੇਸ਼ਨ ਜਾਰੀ ਹੈ ਕਿ ਸਰਕਾਰ ਨੇ ਉਹ ਤੇ ਕਬਜ਼ਾ ਕਰ ਲਿਆ ਕੀ ਇਸ ਦਾ ਮਤਲਬ ਹੈ ਕੱਲ ਉਹ ਅੱਜ ਕਿਸਾਨਾਂ ਦੀ ਵਾਰੀ ਹੈ ਮੈਨੂੰ ਲੱਗਦਾ ਕੱਲ ਆਮ ਲੋਕਾਂ ਦੀ ਵਾਰੀ ਹੋਏਗੀ ਲੋਕ ਕਹਿਣਗੇ ਸਾਨੂੰ ਸ਼ਹਿਰ ਦੇ ਵਿੱਚ ਜਗ੍ਹਾ ਚਾਹੀਦੀ ਹੈ ਇੱਕ ਅਸੀਂ ਵਸੋ ਵਸਾਣੀ ਹੈ ਘਰ ਜਾਓ ਬਾਹਰ ਜਾਓ ਮਲੇ ਇਹ ਜਿਹੇ ਮੁੱਦੇ 'ਤੇ ਖੜੇ ਹੋਣਗੇ ਕਿਸਾਨਾਂ ਨੂੰ ਲੁਭਾਉਣ ਦੀ ਕੋਸ਼ਿਸ਼ ਕੀਤੀ ਗਈ ਪਹਿਲਾਂ 30000 ਰੁਪਏ ਸਲਾਨਾ ਫਿਰ ਉਸ ਤੋਂ 50000 ਹੁਣ ਕਿਹਾ ਜਾ ਰਿਹਾ ਕਹਿੰਦੇ ਜਦੋਂ ਵਿਕਾਸ ਕਾਰਜ ਸ਼ੁਰੂ ਹੋਏਗੇ ਤਾਂ 1 ਲੱਖ ਰੁਪਏ ਸਲਾਨਾ ਆਮਦਨ ਹੈ ਜਿਹੜੀ ਕਿਸਾਨ ਨੂੰ ਦਿੱਤੀ ਜਾਏਗੀ ਦੇਖੋ ਸੋਹਣੇ ਇਹ ਸਾਰਾ ਆਮਦਨ ਤਾਂ ਦਿੱਤੀ ਹੈਗੀ ਨਾ ਜੇ ਕਿਸਾਨ ਜ਼ਮੀਨ ਦੇਣਗੇ ਆਪਣੀ ਜੀ ਤੁਸੀਂ ਦੇਖੋ ਇੱਕ ਕਿੱਲਾ ਜਾਂ ਇੱਕੜ ਜ਼ਮਾਨ ਦੇਣ ਨਾਲੋਂ ਕਿ 200 ਗੱਜ ਦਾ ਪਲਾਟ ਲੈਣਾ 1000 ਗੱਜ ਦਾ ਪਲਾਟ ਲੈਣਾ ਇੱਕ ਕਹਿੰਦੇ ਹੱਟ ਜੀ ਲੈਣਾ ਕਮਰਸ਼ੀਅਲ ਦੇ ਵਿੱਚ ਉਹ ਕਿੱਥੇ ਕਿਸਾਨ ਕਰ ਲੇਗਾ ਹਾਂ ਕਿਸਾਨ ਨੇ ਤਾਂ ਖੇਤੀ ਕੀਤਾ ਉਹਦਾ ਖੇਤੀ ਹੈ ਫਿਰ ਉਹ ਮੈਨੂੰ ਲੱਗਦਾ ਕਿ 200 ਪਲਾਟ ਖੇਤੀ ਕਰ ਲੇਗਾ ਮਤਲਬ ਇਹ ਬੜੇ ਹੀ ਦੇਖੋ ਜਿਹੜੇ ਮੈਟਰ ਨੇ ਸੈਂਸਿਟਿਵ ਬੜੇ ਮੈਟਰ ਨੇ ਪੰਜਾਬੀ ਚ ਆਪਾਂ ਕੱਲ ਕਹਿ ਲਈਏ ਕਿ ਮੈਨੂੰ ਤਾਂ ਇਹ ਲੱਗਦਾ ਕਿ ਪੰਜਾਬ ਸਰਕਾਰ ਨੇ ਇੱਕ ਬੜਾ ਵੱਡਾ ਪੰਗਾ ਲੈ ਲਿਆ ਠੀਕ ਹੈ ਤੁਸੀਂ ਗੱਲ ਪਿਛਲੀਆਂ ਜਾਂ ਸਰਕਾਰਾਂ ਹੁੰਦੀਆਂ ਸੀਗਾ ਉਹ ਕਹਿੰਦੇ ਮੈਨਸ ਉਹਨੇ ਇੱਕ ਗੱਲ ਹੋਰ ਕਹਿੰਦੇ ਕਿ ਸੁਖਵੀਰਵਾਦ ਉਹਨਾਂ ਦੀ ਗੱਲ ਕਰਦੇ ਆ ਜਦਕਿ ਪੰਜਾਬ ਚ ਕੋਈ ਪ੍ਰੋਜੈਕਟ ਹੁੰਦਾ ਦੱਸਦੇ ਆ ਉਹ ਕਹਿੰਦੇ ਕਿ ਸੁਖਵੀਰਵਾਦ ਨਾਲ ਹਿੱਸਾ ਹੈ ਇਹਦੇ ਵਿੱਚ ਮੈਨੂੰ ਮੈਂ ਉਹਨੇ ਪੁੱਛਣ ਦਾ ਜਾਨਣਾ ਕਿ ਇਸ ਪ੍ਰੋਜੈਕਟ ਕੀ ਦਾ ਹਿੱਸਾ ਹੈ ਸ਼ੁਰੂ ਕਰ ਉਹ ਸੁਖੀ ਬਾਦਲ ਉਹ ਹੈ ਨਹੀਂ ਤਾਂ ਉਹ ਇਹੀ ਗੱਲ ਕਹਿਣੇ ਕਿ ਸੁਖਵੀਰ ਬਾਦਲ ਦਾ ਹਿੱਸਾ ਖੜਾ ਹੋਗਾ ਲੈਂਡ ਪੋਲੀਨੀ ਦੀ ਸ਼ੁਰੂ ਕਰਤੀ ਕੰਮ ਮਤਲਬ ਦੇਖੋ ਇੱਕ ਇਹ ਦੇ ਵਿੱਚ ਕਿਸਾਨਾਂ ਦੇ ਨਾਲ ਵਿਰੋਧੀ ਆਪਾਟੇ ਵੀ ਖੜੇ ਨੇ ਜਿੰਨਾਂ ਨੂੰ ਸੰਘਰਸ਼ ਵੀ ਕੀਤਾ ਹੈ ਭਾਜੀ ਵੀ ਆਵਾਜ਼ ਚੱਕ ਰਹੀ ਹੈ ਕਾਂਗਰਸ ਵੀ ਆਵਾਜ਼ ਚੱਕ ਰਹੀ ਹੈ ਕਾਲੀ ਦਲ ਵੀ ਆਵਾਜ਼ ਚੱਕ ਰਹੀ ਹੈ ਜੇ ਕਿਸਾਨੀ ਪੱਖ ਦੀ ਹੁੰਦੇ ਤਾਂ ਲੋਕ ਫਿਰ ਮਾਨ ਸਾਹਿਬ ਉਹਨਾਂ ਨੂੰ ਸਮਝਾ ਕਿਉਂ ਨਹੀਂ ਪਾ ਰਹੇ ਕਿਸਾਨਾਂ ਨੂੰ ਉਹਨਾਂ ਦੇ ਬਲੇ ਦੱਸ ਕਿਉਂ ਨਹੀਂ ਪਾ ਰਹੇ ਕੀ ਤੁਹਾਡਾ ਇਹ ਫਾਇਦਾ ਇਹ ਵਿਰੋਧ ਕਿਉਂ ਹੋ ਰਿਹਾ ਕੀ ਵਿਰੋਧ ਦੇ ਚੱਕ ਚ ਵਿਰੋਧ ਹੋ ਰਿਹਾ ਪਰਮਿੰਦਰ ਜੀ ਕਿਸਾਨ ਆਗੂ ਬਲਬੀਰ ਸਿੰਘ ਰਾਜੇਵਾਲ ਦਾ ਇੱਕ ਅੱਜ ਜਿਹੜਾ ਬਿਆਨ ਸਾਹਮਣੇ ਆਇਆ ਉਹ ਕਹਿ ਰਹੇ ਨੇ ਕਹਿੰਦੇ 655 ਕਰੋੜ 33 ਲੱਖ ਰੁਪਏ ਜਿਹੜੀ ਇਹ ਸਾਲਾਨਾ ਬੰਦੀ ਹੈ ਕਹਿੰਦੇ ਉਹ ਕਿੱਥੋਂ ਦੇ ਦੇਗੀ ਜਦ ਕਿ ਉਹਨਾਂ ਕੋਲ ਤਾਂ ਖਾਲੀ ਨੇ ਭੰਡਾਰ ਇਸ ਟਾਈਮ ਫੰਡ ਦੀ ਗੱਲ ਕਰੀ ਜਾਂ ਕਿਸਾਨ ਦੀ ਗੱਲ ਕਰ ਰਹੇ ਮੈਂ ਨੇ ਇੱਕ ਬੜੀ ਵੀਡੀਓ ਦੇਖ ਰਿਆ ਸੀ ਕਿ ਸੋਸ਼ਲ ਮੀਡੀਆ ਤੇ ਉੱਪਰ ਚਾਰ ਇਸਕਾ ਦੇਖੋ ਸਰਕਾਰ ਨੇ ਪੰਜਾਬ ਸਰਕਾਰ ਨੂੰ ਲੀਹਾਂ ਤੇ ਉਤਾਰਨ ਲਈ ਜਾਂ ਕਹਿੰਦੇ ਆ ਕਿ ਉਹਦੇ ਵਿਕਾਸ ਕਾਰਜਾਂ ਨੇ ਕਰਨ ਲਈ ਇੱਕ ਲੋਨ ਲਿੱਤਾ ਜਾਂਦਾ ਜੀ ਠੀਕ ਹੈ ਇੱਕ ਬੈਂਕ ਹੁੰਦਾ ਉਹਦੇ ਵਿੱਚ ਲੋਨ ਲਿੱਤਾ ਜਾਂਦਾ ਪ੍ਰਕਾਰ ਉਹ ਮੈਨੂੰ ਲੱਗਦਾ ਜਿਓ ਵੀਡੀਓ ਦੇ ਮੁਤਾਬਕ ਚੱਲੀ ਏ ਉਹ ਤਾਂ ਇਹ ਗੱਲ ਕਹਿੰਨੇ ਆ ਕਿ ਅਸੀਂ ਉਹ ਸਾਨੂੰ ਦਿਖਾਣ ਕੇ ਸੱਭ ਕੋ 65000 ਇੱਕ ਜ਼ਮੀਨ ਪਈ ਹੈ ਅੰਨੀ ਜ਼ਮੀਨ ਅਸੀਂ ਲੈ ਲਈ ਆਪਣੇ ਕਬਜੇ ਕਰ ਲਈ ਉਹ ਜ਼ਮੀਨਾਂ ਦੇ ਉੱਪਰ ਆ ਕੇ ਲੋਨ ਲੈਣਾਂਗੇ ਹਾਂ ਕਰੋੜਾ ਰੁਪਿਆ ਲੋਨ ਲੈਣਾਂਗੇ ਲੱਖਾਂ ਰੁਪਏ ਕਰੋੜਾ ਲੈਣਗੇ ਚਲੋ ਪਰਮਿੰਦਰ ਜੀ ਸਾਲ ਲਈ ਮੰਨਿਆ ਫਿਰ ਅਗਲੇ ਸਾਲ ਫਿਰ ਸੁਆ ਸਰਕਾਰ 'ਚ ਚੇਂਜ ਹੋਗੀ ਫਿਰ ਕੀ ਬਣੇਗਾ ਫਿਰ ਤਾਂ ਇਹ ਗੱਲ ਹੋਈਂਦੀ ਹੈ ਕਿ ਵਿੱਚ ਕਿਸਾਨ ਵਿਚਾਰੇ ਖਾਣਿਆਂ ਚ ਵਕੀਲਾਂ ਚ ਕਚੈਰੀਆਂ ਚ ਮਤਲਬ ਅਦਾਲਤਾਂ ਵੀ ਤੱਕੇ ਖਾਂਦੇ ਮਿਲਣਗੇ ਕਿਸਾਨ ਰੁੱਲਦੇ ਹੀ ਰਹਿਣਗੇ ਪਹਿਲਾਂ ਕਿਸਾਨ ਅੰਦੋਲਨ ਪਸ ਫਿਰ ਸੈਕਿੰਡ ਦੇ ਵਿੱਚ ਮੈਨੂੰ ਲੱਗਦਾ ਰੁੱਲਦੇ ਹੀ ਨਜ਼ਰ ਆਉਣਗੇ ਕਿ ਮੈਨੂੰ ਸ਼ਹਿਰ ਇਹ ਵੀ ਲੱਗਦਾ ਕਿ ਕਰੇ ਕਿਸਾਨ ਖੁਦਕੁਸ਼ੀਆਂ ਨਾ ਕਰੇ ਕਿਉਂਕਿ ਦੇਖੋ ਜਦ ਇਹ ਜਦ ਕੋਈ ਵੀ ਇੱਕ ਮੈਟਰ ਆ ਜਾ ਸੰਸਥਾ ਆ ਜਾ ਉਹ ਲੱਗਨ ਗਈ ਚਲੋ ਇਹਨਾਂ ਨੇ ਲੈਂਡ ਇੱਕ ਜ਼ਮੀਨ ਐਕਵਾਇਰ ਕਰਦੀ ਇੱਕ ਸਿਸਟਮ ਸ਼ੁਰੂ ਕੀਤਾ ਉਹਦੇ ਬੜੇ ਪੱਖ ਹੁੰਦੇ ਕੀ ਨੈਗੇਟਿਵ ਤੇ ਪੋਜ਼ਿਟਿਵ ਪੱਖ ਹੁੰਦੇ ਨੇ ਕਿ ਇਹਨੂੰ ਕਿਸਾਨਾਂ ਨੂੰ ਫਾਇਦਾ ਹੋਏਗਾ ਕਿਸਾਨਾਂ ਨੂੰ ਨਹੀਂ ਫਾਇਦਾ ਹੋਏਗਾ ਹੁਣ ਕਹਿੰਦੇ ਕਈ ਕਹਿੰਦੇ ਕਿ ਨਹੀਂ ਕਈ ਕਿਸਾਨ ਮੰਨ ਚੁੱਕੇ ਨੇ ਚੀਜ਼ਾਂ ਨੂੰ ਦੇਖੋ ਉਹ ਕਈ ਕਿਸਾਨ ਹੁਣ ਕਿਸਾਨਾਂ ਦੇ ਵਿੱਚ ਵੀ ਬਿਆਨ ਦਿੱਤਾ ਗਿਆ ਕਿ ਉਹ ਕਿਸਾਨ ਹੀ ਵਿਦੇਸ਼ਾਂ ਵਿੱਚ ਬੈਠੇ ਨੇ ਜਿਹੜੇ ਜ਼ਮੀਨਾਂ ਜਾ ਤੱਕ ਆਏ ਹੀ ਨਹੀਂਗੇ ਬਿਲਕੁਲ ਬਿਲਕੁਲ ਇਮਰ 10 ਬੰਦੇ ਨੇ ਹਮੇ ਭਰਤੀ ਇਹ ਨਹੀਂ ਕਿ 10 ਬੰਦੇ 1000 ਬੰਦੇ ਨੇ ਹਮੇ ਭਰਤੀ ਕੋਈ ਵਿਰੋਧ ਤਾਂ ਪੰਜਾਬ ਸਰਕਾਰ ਨੂੰ ਸਾਹਮਣਾ ਕਰਨਾ ਪੈ ਰਿਹਾ ਹੈ ਇਹਦਾ ਜਗ ਜਾਹਰ ਮਤਲਬ ਕੋ ਲੁਕੂਆ ਨਹੀਂ ਹੈਗਾ ਸਾਰਿਆਂ ਨੂੰ ਪਤਾ ਹੈ ਦੇਸ਼ਾਂ ਵਿਦੇਸ਼ਾਂ ਦੇ ਵਿੱਚ ਵੀ ਇਹ ਚਰਚਾ ਹੁੰਦੀ ਹੈ ਡੇਲੀ ਰੁਟੀਨ ਚਰਚਾ ਹੁੰਦੀ ਹੈ ਕਿ ਲੈਂਡ ਜਿਹੜੇ ਨੇ ਜ਼ਮੀਨ ਐਕਵਾਇਰ ਕਰਨ ਦੀ ਪਾਲਿਸੀ ਸ਼ੁਰੂ ਕੀਤੀ ਆ ਉਹਦੀ ਲੋੜ ਕੀ ਸੀ ਲੋੜ ਕੀ ਸੀ ਬਿਲਕੁਲ ਕੀ ਲੋੜ ਸੀ ਮਤਲਬ ਉਸ ਉਸ ਜਗ੍ਹਾ ਤੇ ਮੌਜੂਦਾ ਸਰਕਾਰ ਕਿਹੜੀ ਵਸੂ ਵਸਾਣਾ ਚਾਹਦੀ ਹੈ ਕਿੱਥੋਂ ਲੋਕ ਲਿਆਣਾ ਚਾਹੁੰਦੇ ਆ ਇਸ ਦਾ ਮਤਲਬ ਪ੍ਰਵਾਸੀਆਂ ਦੀ ਕੋਈ ਸਰਕਾਰ ਗੇਮ ਚਲਾ ਰਹੀ ਹੈ ਜਾਂ ਕਿ ਉਹ ਜ਼ਮੀਨ ਦਿਖਾ ਕੇ ਸਰਕਾਰ ਵਿਦੇਸ਼ਾਂ ਤੋਂ ਲੋਨ ਲੈਣਾ ਚਾਹੁੰਦੀ ਆ ਆਰਬੀ ਬੈਂਕ ਤੋਂ ਲੋਨ ਲੈਣਾ ਚਾਹੁੰਦੀ ਹੈ ਮਤਲਬ ਕੀ ਪ੍ਰੋਜੈਕਟ ਸੀ ਅਰੇ ਕੁਝ ਬਹੁਤ ਔਲੇ ਨੇ ਅਰੇ ਦੇਖਾਂਗੇ ਕੀ ਨਿਕਲਦੇ ਇਹਨਾਂ ਦੇ ਆਉਣ ਵਾਲੇ ਸਮੇਂ 'ਚ ਕੀ ਹੋਣਗੇ ਇਸ ਜ਼ਮੀਨ ਦੇ ਨਾਲ ਹਜ਼ਾਰਾਂ ਕਿਸਾਨ ਪਰਿਵਾਰ ਜਿਹੜੇ ਜੁੜੇ ਹੋਏ ਨੇ ਬਿਲਕੁਲ ਜੀ ਬਹੁਤ ਜ਼ਿਆਦਾ ਜਿਹੜਾ ਨੁਕਸਾਨ ਕਿਸਾਨਾਂ ਨੂੰ ਚਲਣਾ ਪਵੇਗਾ ਬਿਲਕੁਕੁਲ ਚਲਣਾ ਪੈਣਾ ਉਹਨੇ ਪਹਿਲਾਂ ਹੀ ਇਸੀ ਗੱਲ ਕਹੀ ਸੀ ਕਿ ਇਹ ਹਰ ਇੱਕ ਇਨਸਾਨ ਨੂੰ ਇਹੀ ਹੋਇਆ ਕਿ ਅਸੀਂ ਜਿਹੜੇ ਦਾਦੇ-ਪਰਦਾਦੇਾਂ ਦਾ ਕੀਤਾ ਕਿਸਾਨੀ ਕਰਦੇ ਆ ਰਹਿਆਂ ਤੇ ਆਮ ਲੋਕਾਂ ਦੇ ਵਿੱਚ ਵੀ ਇਹੀ ਚਰਚਾ ਹੈ ਕਿ ਉਹ ਕਰਨਗੇ ਕੀ ਕੀ ਉਹ ਫੱਟ ਖੋਲਣਗੇ ਕਿ ਸਬਜ਼ੀਆਂ ਵੇਚਣਗੇ ਕਿ ਰਾਸ਼ਨ ਵੇਚਣ ਲੱਗ ਜਾਣਗੇ ਜਾਂ ਕਿਸੇ ਨੌਕਰ ਕਰ ਨੌਕਰੀ ਕਰਨਗੇ ਮਤਲਬ ਉਹ ਇਹ ਸਭ ਤੋਂ ਵੱਡਾ ਮੁੱਦਾ ਹੀ ਇਹੀ ਹੈ ਪੰਜਾਬ ਸਰਕਾਰ ਵੱਲੋਂ ਵੀ ਕਹੇ ਜਾ ਰਿਹਾ ਹੈ ਕਿ ਕਿਸਾਨੀ ਪੱਖ ਦੀ ਗੱਲ ਹੈ ਪਰ ਉਹ ਸਮਝਾ ਨਹੀਂ ਪਾ ਰਹੇ ਕਿਤੇ ਨਾ ਕਿਤੇ ਇਹ ਜੇ ਕੁਝ ਲੁਕਾਉ ਜਾਂ ਕੁਝ ਕਹ ਸਕਦੇ ਆ ਕਿ ਦਿਖ ਨਹੀਂ ਰੇ ਕਿਸਾਨਾਂ ਨੂੰ ਜਿਹੜੇ ਹੁੰਦੇ ਆ ਉਹਨਾਂ ਨੂੰ ਇਹੀ ਲੱਗਦਾ ਕਿ ਸਾਡੀ ਜ਼ਮੀਨ ਜਾ ਰਹੀ ਹੈ ਉਹਨਾਂ ਨੇ ਮਤਲਬ ਉਹ ਨਾਰਾ ਵੀ ਜ਼ਮੀਨ ਬਚਾਓ ਦਾ ਨਾਰਾ ਦੇਤੇ ਆ ਜੀ ਠੀਕ ਹੈ ਨਾ ਉਹਦੇ ਤੱਕ ਦੇ ਵਿੱਚ ਟ੍ਰੈਕਟਰ ਮਾਰਚ ਦੇਖੇ ਉਹਨਾਂ ਪਿਛੇ ਟ੍ਰੈਕਟਰ ਮਾਰਚ ਵੱਡੇ ਕੱਢੇ ਗਏ ਤੇ ਸਭ ਤੋਂ ਵੱਧ ਜ਼ਮੀਨ ਲੁਧਿਆਣਾ ਦੇ ਵਿੱਚ ਤਿਆਰੀ ਹੈ ਮੁਹਾਲੀ ਦੇ ਵਿੱਚ ਏਡੀਏ ਵਿੱਚ ਵੀ ਕਾਫੀ ਕੀਤੀ ਜਾ ਰਹੀ ਹੈ ਬਹੁਲੇ ਕਾਫੀ ਵਿਰੋਧ ਦਾ ਸਾਹਮਣਾ ਕਰਨਾ ਪੈ ਰਿਹਾ ਸਰਕਾਰ ਤੇ ਇਸ ਟਰੈਕਟਰ ਮਾਰਚ ਦੀ ਤੁਸੀਂ ਗੱਲ ਕੀਤੀ ਹੈ ਜਿਹੜੇ ਮੁੰਡੇ ਨੌਜਵਾਨ ਮੁੰਡੇ ਨੇ ਬਜ਼ੁਰਗ ਨੇ ਨਾ ਇਹ ਮਹਿਲਾਵਾਂ ਵੀ ਜਿਹੜੀਆਂ ਟਰੈਕਟਰ ਮਾਰਚ ਦੇ ਵਿੱਚ ਸ਼ਾਮਿਲ ਹੁੰਦੇ ਦਿਖਾਈ ਦੇ ਬਿਲਕੁਲ ਪਰਿਵਾਰ ਪੂਰਾ ਸ਼ਾਮਲ ਹੋਇਆ ਜੀ ਦੇਖੋ ਪੂਰਾ ਪਰਿਵਾਰ ਸ਼ਾਮਲ ਹੋਇਆ ਇਹਦੇ ਵਿੱਚ ਤੇ ਤੁਸੀਂ ਦੇਖੋਗੇ ਜਦ ਵਿਰੋਧਤਾ ਸ਼ੁਰੂ ਹੋਈ ਹੈ ਕਿਸਾਨ ਟਰੈਕਟਰ ਉਹਨਾਂ ਦੇ ਬੱਚੇ ਵੀ ਆ ਨਿਕਲੇ ਆ ਮਾਤਾ ਵੀ ਨਿਕਲੇ ਆ ਪੈਨਿੰਦਰ ਜੀ ਕੋਲ ਸਾਹਮਣੇ ਇਹ ਕਹਿੰਦੇ ਕਿ ਇੱਕ ਤਾਂ ਸਾਡੇ ਤੋਂ ਸਾਡੀ ਜ਼ਮੀਨ ਕੋ ਉਤੋਂ ਕਹਿੰਦੇ ਸਾਡੇ ਬੱਚੇ ਕੋਈ ਇਹ ਨਹੀਂ ਆ ਵੀ ਸਰਕਾਰੀ ਨੌਕਰੀ ਕਈਆਂ ਤੇ ਲੱਗਿਓ ਵਿਚਾਰੇ ਇੱਕ ਨਾਰਮਲ ਬੰਦੇ ਨੇ ਪਰ ਉਹ ਆਪਣੀ ਜ਼ਮੀਨ ਤੇ ਖੇਤੀ ਕਰਦੇ ਨੇ ਜੋ ਵੀ ਆ ਤੱਕੇ ਨਾਲ ਸਰਕਾਰ ਉਹਨਾਂ ਨਾਲ ਅਜਿਆ ਕਰ ਰਹੀ ਹੈ ਗਲਤ ਗੱਲ ਹੈ ਦੇਖੋ ਇਹ ਆਪਾਂ ਨਹੀਂ ਹਰ ਇੱਕ ਬੰਦਾ ਕਹਿੰਦਾ ਕਿ ਸਰਕਾਰ ਜਿਹੜੀ ਤੱਕੇ ਨਾਲ ਚੀ ਲੈਣਾ ਚਾਹੀਦਾ ਉਹ ਗਲਤ ਹੈ ਕਿਉਂਕਿ ਜਦ ਵਿਕਾਸ ਦੀ ਗੱਲ ਹੋਵੇ ਨਾ ਪੰਜਾਬ ਦੀ ਜਾਂ ਲੋਕਾਂ ਦੇ ਦੇਖੋ ਸਰਕਾਰਾਂ ਸਰਕਾਰਾਂ ਉਹ ਕਾਮਯਾਬ ਹੁੰਦੇ ਨੇ ਜੇ ਆਪਣੇ ਸੂਬੇ ਦੇ ਲੋਕਾਂ ਦੇ ਪੱਖ ਦੀ ਗੱਲਾਂ ਕਰਦੇ ਨੇ ਉਹਨਾਂ ਨੂੰ ਮਤਲਬ ਉਹਨਾਂ ਦੇ ਫਾਇਦੇ ਦੀ ਗੱਲਾਂ ਕਰਦੇ ਨੁਕਸਾਨ ਦੀ ਗੱਲਾਂ ਇਹ ਤਾਂ ਨੁਕਸਾਨ ਹੀ ਦਿਖ ਰਿਹਾ ਸਾਰਾ ਸਾਰਾ ਸਾਮ ਮਤਲਬ ਸਾਹਮਣੇ ਆ ਰਿਹਾ ਉਹ ਲੋਕ ਬੇਕਾਰ ਹੋ ਰਹੇ ਆ ਕੰਮ ਕਰ ਨਹੀਂ ਹੋਏਗਾ ਤਾਂ ਕੰਮ ਕਿੱਥੋਂ ਖਾਣਗੇ ਇੱਕ ਵਾਰ ਸਰਕਾਰ ਪੈਸਾ ਦੇ ਦੇਗੀ ਕਹਿੰਦੇ ਪਹਿਲੇ ਸਾਡੇ ਬੱਚੇ ਪ੍ਰਾਈਵੇਟ ਨੌਕਰੀਆਂ ਕਰਦੇ ਘੱਟ ਤਨਖਾਹਾਂ ਤੇ ਨਹੀਂ ਉੱਤੋਂ ਸਾਡਾ ਇਸ ਜ਼ਮੀਨ ਨੂੰ ਲੈ ਕੇ ਸਰਕਾਰ ਸਾਨੂੰ ਬਿਲਕੁਲ ਸਹੀ ਗੱਲ ਹੈ ਇੱਕ ਸੁਨੀਆ ਦੇਖੋ ਵਿਰੋਧੀ ਪਾਰਟੀ ਨੂੰ ਹਮੇਸ਼ਾ ਇਹ ਕਹੀ ਜਾਂਦੀ ਕਿ ਸਰਕਾਰ ਇੱਕ ਹੀ ਗੇਮ ਖੇਡ ਰਹੀ ਹੈ ਜੋ ਕਿਸਾਨੀ ਨੂੰ ਖਤਮ ਕਰ ਦੇਗੀ ਕਿਸਾਨੀ ਦਾ ਕਿਤਾ ਖਤਮ ਹੋ ਜਾਏਗਾ ਜੀ ਮਤਲਬ ਉਹ ਚੀਜ਼ਾਂ ਦੇ ਵਿੱਚ ਹੈ ਕਿ ਬਦ ਕੋ ਗੱਲ ਉੱਥੇ ਹੈ ਕਿ ਜਿਹੜੀ ਜ਼ਮੀਨ ਐਕਵਾਇਰ ਕਰ ਰਹੇ ਹਨ ਮਤਲਬ ਲੋੜ ਕੀ ਸੀ ਮੈਂ ਪਹਿਲਾਂ ਵੀ ਤੁਹਾਨੂੰ ਇਹ ਕਹਿੰਦਾ ਕਿ ਲੋੜ ਸੀ ਕੀ ਇਹ ਜਾ ਮੁੱਦਾ ਉਠਾਇਆ ਕਿਹੜੀ ਉੱਥੇ ਵਸੋ ਵਸਣੀ ਚਾਹੁੰਦੀ ਹੈ ਜਮਿੰਦਰ ਜੀ ਇੱਕ ਹੋਰ ਜਿਹੜੀ ਖਬਰ ਨਿਕਲ ਕੇ ਸਾਹਮਣੇ ਇਹ ਕਹਿੰਦੇ ਕਿ ਰਿਹਾਈਸ਼ੀ ਪਲਾਟ ਉਹਨਾਂ ਨੂੰ ਕਿਸਾਨ ਪਰਿਵਾਰਾਂ ਨੂੰ ਕੱਟ ਕੇ ਦਿੱਤੇ ਜਾਣਗੇ ਕੀ ਇਹ ਸਹੀ ਹੈ ਬਿਲਕੁਲ ਸਹੀ ਆ ਸੋਨੀਏ ਮੈਂ ਪਹਿਲਾਂ ਵੀ ਇਹ ਗੱਲ ਕੀਤੀ ਉਹ ਕਹਿੰਦਾ ਕਿ ਰਿਐਸ਼ੀ ਪਲਾਟ ਦਿੱਤੇ ਜਾਣਗੇ ਇਹਦੇ ਜਿਹੜੇ ਕੰਮ ਕਮਰਸ਼ਲ ਲੈਣਾ ਚਾਹੁੰਦੇ ਆ ਉਹਨੂੰ ਕਮਰਸ਼ਲ ਜਗ੍ਹਾ ਵੀ ਦਿੱਤੀ ਜਾਏਗੀ ਪਰ ਕੱਲ ਉਹੀ ਹੈ ਨਾ ਕਿ ਦੇਖੋ ਤੁਸੀਂ 1000 ਗਰ ਦਾ ਕਿਸੇ ਤੋਂ ਪਲਾਟ ਲੈ ਲਿਆ ਉਹਨੂੰ ਸੋਹਗਾ 50 ਗਰ ਦਾ ਇਹ ਕਮਰਸ਼ਲ ਕੱਟ ਕੇ ਦੇਤੇ ਆ ਵੈਸੀ ਨਹੀਂ ਸਹੀ ਹੁੰਦੀ ਦੇਖੋ ਇਹ ਦੇ ਸਰਕਾਰ ਦੇ ਵੀ ਦਿੰਦੀ ਹੈ ਪਰ ਕਰਨਗੇ ਕੀ ਉੱਥੇ ਕਿਸਾਨ ਜੀ ਸਵਾਲ ਉਹਨਾਂ ਦਾ ਕਿਸਾਨ ਜਿਹੜਾ ਬੰਦਾ ਖੇਤੀ ਕਰਦਾ ਉਹ ਖੇਤੀ ਹੀ ਕਰ ਸਕਦਾ ਬਿਲਕੁਲ ਜਿਹੜਾ ਕੀਤਾ ਖੇਤੀ ਹੈ ਜਿਸ ਜਮੀਨ ਦਾਦੇ ਪੁਰਦਾਦੇ ਕਰਦੇ ਆ ਰਹੇ ਉਹ ਉਹੀ ਕੰਮ ਕਰ ਸਕਦਾ ਉਹ ਜਮੀਨ ਉਪਜਾਉ ਹੀ ਕਰ ਸਕਦਾ ਜਾਂ ਤਾਂ ਉਹ ਜਮੀਨ ਹੀ ਨਹੀਂ ਰਹਿਣੀ ਫੇਤੀ ਕਰੇਗਾ ਉਹ ਜੀ ਮਤਲਬ ਜਿਹੜੀ ਹੁਣ ਕਿਸਾਨ ਨੇਗੇ ਉਹ ਤਾਂ ਪੂਰਾ ਦਬਾਅ ਪਾ ਰਹੇ ਨੇਗੇ ਸਰਕਾਰ ਤੇ ਵੀ ਇਹ ਜਿਹੜਾ ਨੀਤੀ ਬਣਾਈ ਹੈ ਇਸ ਨੂੰ ਵਾਪਸ ਲਿਆ ਜਾਵੇ ਕੀ ਲੱਗਦਾ ਹੁਣ ਸਰਕਾਰ ਕੀ ਸੋਚਦੀ ਹੈ ਮੈਂ ਸੁਣੀ ਹੋਈ ਗੱਲ ਕਿ ਹੈ ਕਿ ਨਵਾਂ ਸੰਘਰਸ਼ ਸ਼ੁਰੂ ਹੋ ਚੁੱਕਿਆ ਤਿਆਰੀ ਭਰ ਚੁੱਕਿਆ ਦੇਖੋ ਜੇ ਸਰਕਾਰ ਇਸੇ ਤਰ੍ਹਾਂ ਅੜੀ ਰਹੀ ਜਾਂ ਸਰਕਾਰ ਨੇ ਕੋਈ ਹੱਲ ਨਾ ਕੱਢਿਆ ਤੇ ਉਹ ਦਿਨ ਦੂਰ ਨਹੀਂ ਹੋਏਗਾ ਜਦ ਕਿਸਾਨ ਸੜਕਾਂ ਦੇ ਉੱਤੇ ਵੱਡੇ ਪੱਦਰ ਤੇ ਸੰਘਰਸ਼ ਵਿਢਣਗੇ ਤੇ ਆਪਣੀ ਜ਼ਮੀਨਾਂ ਨੂੰ ਬਚਾਉਣ ਲਈ ਉਹ ਕਿਸੇ ਵੀ ਹੱਦ ਤੱਕ ਜਾਣਗੇ ਜੀ ਸੋ ਅਸੀਂ ਅੱਜ ਗੱਲ ਕੀਤੀ ਸੀ ਲੈਂਡ ਪੂਲਿੰਗ ਨੀਤੀ ਨੂੰ ਲੈ ਕੇ ਪੰਜਾਬ ਦਾ ਇਹ ਜਿਹੜਾ ਅਹਿਮ ਮੁੱਦਾ ਇਸ ਸਮੇਂ ਭਖਿਆ ਹੋਇਆ ਹੈ ਕਿ ਲੈਂਡ ਪੂਲਿੰਗ ਕੀ ਹੈ ਕਿਸਾਨ ਇਸ ਦਾ ਵਿਰੋਧ ਕਿਉਂ ਕਰ ਰਹੇ ਨੇ ਤੇ ਦੇਖਦੇ ਆਣ ਵਾਲੇ ਸਮੇਂ ਦੇ ਵਿੱਚ ਇਹ ਜਿਹੜਾ ਮੁੱਦਾ ਹੈਗਾ ਕੀ ਰੰਗ ਲਿਆਉਂਦਾ ਕਿਉਂਕਿ ਆਮ ਕਿਸਾਨਾਂ ਦਾ ਜਿਹੜਾ ਸਰਕਾਰ ਜਿਹੜਾ ਦਬਾਅ ਪਾ ਰਹੀ ਉਹਨਾਂ ਦੀ ਜ਼ਮੀਨ ਖੋ ਰਹੀ ਹੈ ਇਸ ਨਾਲ ਜਿਹੜਾ ਆਮ ਕਿਸਾਨ ਹੈ ਉਹ ਰੁਲ ਕੇ ਰਹਿ ਗਿਆ ਤੇ ਕਿਸਾਨ ਹਮੇਸ਼ਾ ਜਦੋਂ ਵੀ ਦੇਖਿਆ ਗਿਆ ਹੈ ਅੰਦੋਲਨਾਂ ਦੇ ਵਿੱਚ ਹੁਮ ਦਾ ਦਿਖਾਈ ਦਿੱਤਾ ਹੁਣ ਫੇਰ ਇੱਕ ਨਵਾਂ ਸੰਘਰਸ਼ ਜਿਹੜਾ ਸ਼ੁਰੂ ਹੁੰਦਾ ਦਿਖਾਈ ਦੇ ਰਿਹਾ ਤੇ ਦੇਖਦੇ ਆ ਕਿ ਰੰਗ ਲਿਆਉਂਦਾ ਨਾ ਪ੍ਰੋਗਰਾਮ ਲੈ ਕੇ ਤੁਹਾਡੇ ਕੇ ਜਲਦ ਹੀ ਹਾਜ਼ਰ ਹੋਵਾਂਗੇ ਤਦ ਤੱਕ ਲਈ ਮੈਨੂੰ ਦਬੋਈ ਇਜਾਜ਼ਤ ਧੰਨਵਾਦ ਅੱਛਾ ਸੀ